ਹਾਂਜੀ ਯਾਰ, ਕੀ ਹਾਲ ਚਾਲ ਸਾਰੇ ਦੋਸਤਾਂ ਮਿੱਤਰਾਂ ਦਾ? ਉਮੀਦ ਕਰਦੇ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਵੈਟ ਹੋਣਗੇ। ਤਾਂ ਲਓ ਮਿੱਤਰੋ, ਅੱਜ ਲੈਣ ਚੱਲੇ ਆਪਾਂ ਕਬੂਤਰਾਂ ਲਈ ਦਾਣੇ, ਉਹ ਤੁਹਾਨੂੰ ਦੁਕਾਨ ਤੇ ਚੱਲ ਕੇ ਮਿਲਦੇ ਆ। ਬਾਜ਼ਾਰ ਤੁਹਾਨੂੰ ਮੈਂ ਦਿਖਾ ਦਿੰਦਾ ਥੋੜਾ ਜਿਹਾ। ਆਹ ਫਲੈਸ਼ ਬੰਦ ਕਰੀਏ। ਲਓ ਜੀ, ਆ ਜਾਈ ਜਾਂਦੇ ਆਪਾਂ। ਇੱਕ ਤੁਹਾਨੂੰ ਨਾ ਪੁਲ ਦਿਖਾਉਣਾ ਜਿਸ ਉੱਪਰ ਦੀ ਟ੍ਰੇਨ ਲੰਘਦੀ ਆ, ਨੀਵਾਂ ਪੁਲ ਕਹਿੰਦੇ ਆ। ਇੱਕ ਮਿੰਟ, ਆਹ ਦੇ ਆ ਗਈ। ਬਸ ਬਸ ਪਹੁੰਚਣ ਵਾਲੀ ਆ। ਦੇਖੋ ਬਈ, ਉੱਪਰ ਦੀ ਜਾਂਦੀ ਆ ਟ੍ਰੇਨ ਤੇ ਥੱਲੇ ਲੰਘਦੇ ਆ ਸਾਧਨ। ਹੈ ਜੀ, ਆ ਗਏ ਮਿੱਤਰੋ ਦੁਕਾਨ ਤੇ। ਆ ਕੀ ਰੇਟ ਆ ਵੱਡੇ?
ਕੋਈ ਭਾਅ ਨਹੀਂ। ਕਬੂਤਰਾਂ ਵਾਸਤੇ।
ਲਓ ਜੀ, ਫੀਡ ਵੀ ਲੈ ਲਈ ਆਪਾਂ ਮੁਰਗਿਆਂ ਲਈ, ਸਰੋਂ ਵੀ ਪਾਉਣੀ ਆ। ਸਰੋਂ ਕੀ ਰੇਟ ਹੈ ਜੀ? ਲਓ ਵੀ ਮਿੱਤਰੋ, ਦਾਣੇ ਦਾ ਆਪਾਂ ਲੈ ਆਂਦੇ ਸੀ ਤੇ ਹੁਣ ਕਲੀ ਦੀ ਵੀ ਚੱਕ ਲਈ ਆ ਤੇ ਮੈਂ ਤੈਨੂੰ ਨੇ ਨੇ। ਠੀਕ ਆ ਜੀ, ਹੁਣ ਲੈ ਕੇ ਚੱਲਦੇ ਇਹਨੂੰ ਹੌਲੀ ਹੌਲੀ ਘਰੇ, ਕਿਉਂਕਿ ਅਸੀਂ ਆਏ ਸੀ ਯਾਰ ਪੈਦਲ ਹੀ ਬਾਜ਼ਾਰ ਚ, ਐ ਹੌਲੀ ਹੌਲੀ ਨਾ ਤੁਰ ਕੇ ਜਾਂਦੇ ਆ। ਸਿਆਲਾਂ ਦਾ ਟਾਈਮ ਆ। ਖੜ ਜਾ ਖੜ ਜਾ, ਵਾ ਥੋੜੀ ਜੀ ਦਸ ਕੁ ਮਿੰਟ ਦੀ ਘਾਲਣਾ ਵਾ ਇਹਨੂੰ ਲੈ ਕੇ ਜਾਣ ਦੀ ਘਰੇ। ਘਰੇ ਚੱਲ ਕੇ ਤੁਹਾਨੂੰ ਮਿਲਦੇ ਆ। ਲਓ ਜੀ, ਸਾਰਿਆਂ ਨਾਲੋਂ ਪਹਿਲਾਂ ਤਾਂ ਆਪਾਂ ਆਹ ਕੰਮ ਕਰਦੇ ਆ, ਕਲੀ ਨਾ ਜਿਹੜੀ ਮੁਰਗਿਆਂ ਵਾਲੇ ਖੁੱਡੇ 'ਚ ਛੱਡਦੇ ਆ, ਇਹਨਾਂ ਨੂੰ ਸੇਫਟੀ 'ਚ ਕਰਕੇ। ਆ ਲਓ, ਕੂੰਡਾ ਭਰ ਲਿਆ ਆਪਾਂ ਤੇ ਪਹਿਲਾਂ ਇਹ ਖਿਲਾਰ ਦਿੰਨੇ ਆ ਖੁੱਡੇ ਦੇ ਵਿੱਚ ਹਲਕੀ ਹਲਕੀ। ਨਾਲੇ ਤਾਂ ਕਲੀ ਦਾ ਬਾਈ ਬਹੁਤ ਫਾਇਦੇ, ਤੁਸੀਂ ਵੀ ਆਪਦੇ ਕਬੂਤਰਾਂ ਵਾਲੇ ਖੁੱਡੇ 'ਚ ਵੀ ਆਪਾਂ ਸਿੱਟਾਂਗੇ, ਤੁਸੀਂ ਵੀ ਸਿੱਟਿਆ ਕਰੋ ਜ਼ਰੂਰ। ਨਾਲੇ ਤਾਂ ਖੁੱਡਾ ਜੇ ਗਿੱਲਾ ਹੋਵੇ ਨਾ, ਉਹ ਸੁੱਕ ਜਾਂਦਾ ਇਹਦੇ ਨਾਲ, ਨਾਲੇ ਕੋਈ ਬਿਮਾਰੀ ਨਹੀਂ ਆਉਂਦੀ। ਠੀਕ ਹੈ ਜੀ, ਚਲੋ ਨਾਂ ਤਾਂ ਨਹੀਂ ਲੈਣਾ ਸੀ ਆਪਾਂ ਇਹ ਬੱਬੇ ਦਾ, ਫੇਰ ਵੀ ਨਾ ਚੁਕੰਨੇ ਰਹੋ ਬਾਈ। ਐ ਮਾੜਾ ਮੋਟਾ ਕੰਧਾਂ ਦੇ ਵਿੱਚ ਮੇੜ ਦੋ ਆਵੇ ਐਂ ਜੀ, ਜੇ ਮਾੜਾ ਮੋਟਾ ਖਾ ਵੀ ਲੈਣਗੇ ਨਾ ਤਾਂ ਵੀ ਨਹੀਂ ਕੋਈ ਚੱਕਰ। ਮੁਰਗੇ ਜਾਂ ਕਬੂਤਰ ਇਹ ਕਲੀ ਆਪਾਂ ਤਾਂ ਪਾਣੀ 'ਚ ਵੀ ਪਿਆ ਦਿੰਦੇ ਹੁੰਨੇ ਆ। ਪੂਰਾ ਓਕੇ ਰਿਪੋਰਟਾਂ ਬਾਈ ਕੰਮ। ਆ ਲਓ, ਹੁਣ ਇਹਨੂੰ ਪਤਾ ਕੀ ਕਰਨਾ, ਆ ਰੱਖੀ ਆਪਣੀ ਹਾਕੀ ਸਟਿੱਕ ਜੀ ਇੱਕ, ਇਹਦੇ ਨਾਲ ਨਾ ਮੈਂ ਹਰ ਰੋਜ਼ ਐਂ ਮਿੱਟੀ ਕਰ ਦੇਣਾ ਇਹਦਾ, ਦੇਖੋ। ਠੀਕ ਹੈ ਜੀ। ਆ ਜਿਹੜੀਆਂ ਫਾਲਤੂ ਆ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਆ, ਉਧਰ ਮੈਂ ਮੇਥੀ ਸੀਗੀ, ਉਹਦੀਆਂ ਡੰਡੀਆਂ ਜਿਹੀਆਂ ਇਹ ਉਧਰ ਇਹਨਾਂ ਨੂੰ ਵਿੱਚ ਹੀ ਸੱਟਤੀ ਸੀ, ਕਿਉਂਕਿ ਯਾਰ ਮੈਂ ਜਾਣਾ ਸੀਗਾ ਹਨਾ ਲਾਮ, ਫਿਰ ਮੈਂ ਕਿਹਾ ਵੀ ਇਹਨਾਂ ਨੂੰ ਅੰਦਰ ਹੀ ਪਾ ਦਿੰਨੇ, ਦਾਣੇ ਬਾਹਰ ਨਹੀਂ ਕੱਢਦੇ। ਇੱਧਰ ਆ ਜਾਓ ਬਾਈ, ਬਿੱਲੀ ਲੈ ਜੂ ਤੁਹਾਨੂੰ, ਇੱਧਰ ਆ ਜਾਓ। ਹੋ ਫਿਰਦੇ ਦੇਖ ਲਓ।
ਹਾ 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 ਹਾ, ਆਇਓ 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 ਆਇਓ, ਹਾ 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 ਹਾ। ਲੈ ਦੇਖੋ ਬਾਈ। ਤੇ ਬਾਕੀ ਹੁਣ ਦੋ ਤਿੰਨਾਂ ਨਾਲ ਨਾ ਆਪਣਾ ਸੈਟਅਪ ਹੈਗਾ ਵਾ ਸੁੰਨਾ ਮੁਰਗੀਆਂ ਨਾਲ। ਹੁਣ ਆਪਾਂ ਖੁੱਡਾ ਭਰਨ ਦੀ ਕੋਸ਼ਿਸ਼ ਕਰਦੇ ਆ। ਹੁਣ ਆਪਾਂ ਵਿਹਲੇ ਨੇ ਇਹਨਾਂ ਕੰਮਾਂ ਤੇ ਹੀ ਆ ਬਸ, ਜਿਹੜੇ ਕੰਮ ਕਰਨ ਵਾਲੇ ਸੀ ਉਹ ਕਰਤੇ ਆ। ਬਾਜ਼ੀਆਂ ਤੋਂ ਪਹਿਲਾਂ ਪਹਿਲਾਂ ਨਾ ਇਹਨਾਂ ਦਾ ਖੁੱਡਾ ਭਰ ਲੈਣਾ। ਤੇ ਆਂਡੇ ਵੀ ਕਲੈਕਸ਼ਨ ਆਪਾਂ ਦੇਖਣੀ ਕਿੰਨੇ ਕੁ ਕਰਦੇ ਆ, ਕਿੰਨੇ ਕੁ ਮਤਲਬ ਕਿ ਇਹ ਆਂਡਿਆਂ ਦੀ ਪ੍ਰੋਡਕਸ਼ਨ ਹੁੰਦੀ ਆ ਆਪਣੇ ਸੈਟਅਪ ਤੇ। ਤੇ ਉਸ ਹਿਸਾਬ ਨਾਲ ਫਿਰ ਆਂਡੇ ਆਪਾਂ ਸਾਰਿਆਂ ਨੂੰ ਪਹਿਲਾਂ ਮੁਰਗੀ ਦੇਖਣੀ ਆਪਾਂ। ਆਪਣੇ ਵਾਲੇ ਮੁਰਗੀਆਂ 'ਚ ਕੋਈ ਮੁਰਗੀ ਆਂਡਾ ਦਿੰਦੀ ਆ ਕਿ ਜਿਹੜੀਆਂ ਹੋਰ ਲੈ ਕੇ ਆਵਾਂਗੇ। ਮੁਰਗਾ ਵੀ ਦੇਖ ਲਓ ਬਾਈ, ਇਹਨਾਂ ਨੂੰ ਫੀਡ ਮੈਂ ਲੈ ਆਇਆ ਸੀ ਹਨਾ, ਤੁਹਾਨੂੰ ਪਤਾ ਹੀ ਆ। ਫੀਡ ਪਾਈ ਦੀ ਆ, ਸੋਹਣੀ ਇੱਥੇ ਪਾਈ ਸੀਗੀ, ਸਾਰੀ ਖਾ ਗਏ ਆ। ਆਵੇ ਰੋਟੀਆਂ ਜਿੱਥੇ ਪਾਈਆਂ ਉਹਦੇ ਥੱਲੇ ਸੀਗੀ, ਸਾਰੀਆਂ ਖਾ ਗਏ। ਫੀਡ ਨਹੀਂ ਛੱਡਦੇ। ਤੇ ਬਾਕੀ ਪਾਉਣੀ ਵੀ ਚਾਹੀਦੀ ਹੈ ਫੀਡ ਯਾਰ, ਬੜੀ ਵਧੀਆ ਚੀਜ਼ ਆ। ਲਓ ਜੀ, ਹੁਣ ਮਿੱਟੀ ਦੇ ਵਿੱਚ ਆਪਾਂ ਕਰਤੀ ਹੈ ਕਲੀ ਮਿਕਸ। ਤੁਹਾਨੂੰ ਕਿ ਜੇ ਮੈਂ ਦੱਸਿਆ ਨਾ ਵੀ ਜੇ ਮਾੜਾ ਮੋਟਾ ਖਾ ਵੀ ਲੈਣਗੇ ਕਲੀ ਤਾਂ ਵੀ ਕੋਈ ਚੱਕਰ ਨਹੀਂ। ਲਓ ਜੀ, ਹੁਣ ਆਪਾਂ ਮੁਰਗੇ ਤਾੜਦੇ ਨੇ। ਖੁੜੇ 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 ਖੁੜੇ, ਚਲੋ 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 ਚਲੋ, ਖੁੜੇ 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 ਖੁੜੇ, ਚਲੋ ਬਈ। ਇਹ ਆਪਾਂ ਬਾਈ ਹੁਣ ਤਾਂ ਤਾੜਤੇ ਆ ਕਿਉਂਕਿ ਉੱਪਰ ਜਾਣਾ ਆਪਾਂ ਕਬੂਤਰਾਂ ਵਾਲੇ ਖੁੱਡੇ 'ਚ ਹਨਾ। ਇਹਨਾਂ ਨੂੰ ਭਲਾ ਬਿੱਲੀ ਲੈ ਜਾਵੇ, ਕਿਉਂਕਿ ਬਿੱਲੀ ਨੂੰ ਹੁਣ ਹੋਰ ਸ਼ਿਕਾਰ ਨਹੀਂ ਕੋਈ ਮਿਲਦਾ। ਆਹ ਚੱਕ ਲਿਆ ਆਪਾਂ ਕਲੀ ਦਾ ਗੱਟਾ, ਇਹ ਲੈ ਕੇ ਚੱਲਦੇ ਉੱਪਰ। ਲਓ ਜੀ, ਖੋਲ ਲਿਆ ਕੁੰਡਾ, ਚਲੋ ਵੀ ਚਲੋ। ਆਹ ਦੇਖ ਲਓ ਬਾਈ, ਖੁੱਡਾ ਤਾਂ ਸੁੱਕਾ ਵਾਉ, ਪਰ ਫੇਰ ਵੀ ਆਪਾਂ ਕਲੀ ਛੱਡ ਦਿੰਨੇ ਆ। ਬਾਈ ਥੋੜੀ ਥੋੜੀ ਸਿੱਟਣੀ ਆ, ਬਾਹਲੀ ਨਹੀਂ, ਕਿਉਂਕਿ ਨਾ ਓਨਾ ਹੀ। ਓਏ ਉਹ ਖਾਣ ਵਾਲੀ ਚੀਜ਼ ਨਹੀਂ ਬਾਈ ਜੀ, ਖਾਣ ਵਾਲੀ ਨਹੀਂ। ਲਓ ਜੀ, ਉਹ ਖਾਣ ਵਾਲੀ ਨਹੀਂ ਭਰਾਵੋ। ਇਹਨਾਂ ਨੂੰ ਐਂ ਲੱਗਦਾ ਵੀ ਕੋਈ ਨਾ ਚੀਜ਼ ਪਾਈ ਜਾਂਦਾ। ਪਾਸੇ ਪਾਸੇ ਪਾਸੇ, ਆਹ ਤੇ ਮਾੜੀ ਮੋਟਿਆਂ ਉੱਤੇ ਵੀ ਛਿੱਟੀ ਜਾਊਗਾ ਨਾ, ਚੰਗੀ ਚੀਜ਼ ਹੀ ਹੈ ਬਾਈ। ਪਾਸੇ ਪਾਸੇ ਇਹ ਆ ਲਓ, ਸਾਰੇ ਘੋਰਨੇ ਘਰਨੇ ਅੱਜ। ਆ ਲਓ, ਇੱਥੇ ਵੀ, ਇੱਥੇ ਵੀ, ਇੱਥੇ ਵੀ। ਆ ਲਓ ਬਾਈ, ਫੋਨ ਤੇ ਵੀ ਕਲੀ ਪੈ ਗਈ ਯਾਰ। ਆਹ ਦੇਖ ਲਓ, ਠੀਕ ਆ ਜੀ। ਹੁਣ ਇਹ ਉੜਦੀ ਵੀ ਨਹੀਂ ਇੰਨੀ। ਚਲੋ ਜੀ, ਕਬੂਤਰਾਂ ਵਾਲੇ ਪਾਸੇ ਆ ਜਾਓ। ਆਹ ਦੇਖੋ ਨਾਲੇ ਬਾਈ, ਆਪਣੀ ਨਾ ਪੁਰਾਣੀ ਜਿਹੜੀ ਪੋਲ ਸੀਗੀ ਆ ਮੇਰੀ, ਇਹ ਹੁਣ ਆਪਾਂ ਦੁਬਾਰਾ ਇਹ 'ਚ ਛਤਰੀ ਲਾਇਆ ਕਰਾਂਗੇ। ਹਾਂਜੀ,
ਦੋ ਤਿੰਨ ਸੱਤੇ ਮੈਂ ਤਾਂ ਤੇ ਆਹੋ ਬੈਠੇ।
ਨਵੇਂ ਉਹ ਡੱਬੀ ਜੀ ਵੀ ਉੱਡ ਗਈ।
ਡੱਬੀ ਉੱਡਦੀ ਨਹੀਂ ਸਾਲੀ ਨੇ।
ਕਿੱਥੇ ਨੈਟ ਤੇ ਆ? ਅੱਛਾ ਚਲੋ ਜੀ, ਇੱਧਰ ਵੀ ਇਹ ਕੰਮ ਕਰ ਦਗੇ ਕਲੀ ਵਾਲਾ। ਬਸ ਥੋੜੀ ਜਿਹੀ ਸਿੱਟਣੀ ਆ, ਕਿਉਂਕਿ ਫਿਰ ਫੇਰ ਸਿੱਟ ਦਾਂਗੇ ਨਾ ਆਪਾਂ। ਉਹ ਨਹੀਂ ਕੁਛ ਕਹਿੰਦਾ ਭਰਾਵੋ, ਬੈਠੇ ਰਹੋ। ਚੱਕੋ ਜੀ, ਇਹਨਾਂ ਨੇ ਸੈੱਟ ਤਾਂ ਆਪੇ ਹੀ ਕਰ ਲੈਣੀ ਤੁਰ ਫਿਰ ਕੇ। ਇੱਧਰ ਬਾਹਲੀ ਸਿੱਟਣੀ ਪੈਣੀ ਆ ਦੇ ਖੂੰਜੇ 'ਚ ਨਾ ਨਾਲ ਨਾਲ ਇਹ ਆ ਦੇ, ਕਿਉਂਕਿ ਇੱਥੇ ਕੁੱਜੀ ਦਾ ਪਾਣੀ ਪੂਣੀ ਡੁੱਲਦਾ ਵਾ। ਹੈਂ ਇੱਕ ਮਿੰਟ ਇੱਥੇ ਖੜੀ ਫਿਰ। ਛੱਟਾ ਦਵਾਈ ਛੱਟਾ। ਲਓ ਵੀ ਦੇਖਦੇ ਆਪਾਂ ਨਿਸ਼ਾਨਾ। ਇਹ ਆ ਲੈ ਚਾਰ। ਲਓ ਵੀ ਬਾਈ, ਟਰੇ ਮੈਂ ਭਰ ਲਿਆਂਦੀਆਂ, ਇਹ ਵੀ ਰੱਖ ਦਿੰਨੇ ਆਪਾਂ। ਪਹਿਲਾਂ ਇੱਧਰ ਰੱਖ ਦਈਏ। ਇਹਦੇ ਵਿੱਚ ਤੁਹਾਨੂੰ ਮੈਂ ਦੱਸ ਦਿੰਦਾ, ਛੋਲੇ, ਸਰੋਂ ਤੇ ਕਣਕ। ਓਕੇ ਜੀ, ਆ ਲਓ ਬਾਈ, ਖਾਓ ਤੁਸੀਂ ਰੱਜ ਕੇ, ਖਾਓ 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 ਖਾਓ। ਆਜੋ ਆਜੋ ਆਜੋ। ਹਾਂਜੀ, ਉਹ ਧੋ ਦਿੰਨਾ ਧੋ ਦੇਣਾ ਧੋ ਦੇਣਾ। ਇਹੀ ਆ ਹੁਣ ਤਾਂ। ਕਿਹੜਾ? ਅੱਛਾ, ਖਾ ਲਓ ਖਾ ਲਓ ਖਾ ਲਓ। ਲਓ ਜੀ, ਕੁੰਡਾ ਲਾ ਦਈਏ ਤੇ ਆਹ ਟਰੇ ਰੱਖ ਦਿੰਨੇ ਆ ਇਹਨਾਂ ਨੂੰ। ਲਓ ਵੀ ਬਾਈ, ਖਾ ਲਓ ਖਾ ਲਓ ਖਾ ਲਓ। ਆਜੋ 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 ਆਜੋ। ਬਾਕੀ ਦੇਖੋ ਯਾਰ ਬਾਈ, ਕਿੰਨਾ ਘੈਂਟ ਲੱਗਦਾ ਨਾ ਮਾਹੌਲ, ਕਲੀ ਸੜਕ ਤੀ ਨਾ ਤਾਂ ਕਰਕੇ। ਆਜੋ ਆਜੋ, ਤੁਸੀਂ ਕਾਹਤੋਂ ਨਹੀਂ ਉਤਰਦੀਆਂ? ਥੱਲੇ ਆਓ। ਕੀ ਗੱਲ ਆ? ਇੱਧਰ ਆਓ, ਆਜੋ ਆਜੋ ਆਜੋ।
ਖੜੀ ਮੇਰੇ ਤੋਂ ਡਰਦੇ ਯਾਰ, ਆਪਾਂ ਦਰਵਾਜ਼ਾ ਲਾ ਦਿੰਨੇ ਆ, ਠੀਕ ਹੈ ਜੀ। ਪਾਣੀ ਇਹਨਾਂ ਨੂੰ ਜਦੋਂ ਦਾਣੇ ਖਾ ਲਏ ਉਦੋਂ ਪਿਆ ਦਾਂਗੇ। ਲਓ ਵੀ ਮਿੱਤਰੋ, ਪਾਪਾ ਮੰਗਦਾ ਸੀ ਦਵਾਈ ਅੱਖਾਂ 'ਚ ਪਾਉਣ ਲਈ ਪਤੰਜਲੀ ਵਾਲੀ, ਹਨਾ, ਉਹ ਇੱਕ ਬੱਚੇ ਦੇ ਕੁਛ ਹੋ ਗਿਆ ਉਹਦੇ ਅੱਖ ਤੇ, ਤੇ ਉਹ ਆਪਾਂ ਸਿੱਟਤੀ ਆ। ਤੇ ਇਹ ਵੀਡੀਓ ਦਾ ਆਪਾਂ ਇੱਥੇ ਐਂਡ ਕਰ ਦਿੰਦੇ। ਜਿਹੜੇ ਆਪਣੇ ਚੈਨਲ ਦੇ ਨਵੇਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਲਓ ਲਾਈਕ, ਕਮੈਂਟ ਕਰਕੇ ਜਰੂਰ ਦੱਸਿਓ ਵੀਡੀਓ ਕਿੱਦਾਂ ਲੱਗੀ। ਤੇ ਬਾਕੀ ਯਾਰ ਬਾਈ ਕਮੈਂਟ ਕਰਦੇ ਹੁੰਦੇ ਵੀ ਪਿੰਡ ਕਿਹੜਾ ਪਿੰਡ, ਬਾਈ ਆਪਣਾ ਪਿੰਡ ਨਹੀਂ, ਆਪਣਾ ਹੈਗਾ ਸ਼ਹਿਰ ਹੈ। ਸ਼ਹਿਰ ਤੁਹਾਨੂੰ ਮੈਂ ਦੱਸਿਆ ਵੀ ਆਪਣੇ ਜਦੋਂ ਦਸ ਕੇ ਸਬਸਕ੍ਰਾਈਬਰ ਹੋ ਗਏ ਉਦੋਂ ਆਪਾਂ ਰਿਵੀਲ ਕਰ ਦਾਂਗੇ, ਠੀਕ ਹੈ ਜੀ। ਬਾਏ ਮਿੱਤਰੋ, ਕਰੀ ਜਾਂਦਾ ਪਾਪਾ ਟਰੀਟਮੈਂਟ ਆਵੇ।